ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੀ ਕਣਕ ਦਿਖਾਵਾਂਗੇ ਤੁਹਾਨੂੰ। ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦਵਾਂਗੇ ਵੀ ਰੇਹ ਤੋਂ ਲੈ ਕੇ ਬਿਜਾਈ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਆਪਾਂ ਕਿਹੜੀ ਖਾਦ ਖੁਰਾਕ ਆਪਾਂ ਆਪਣੀ ਕਣਕ ਨੂੰ ਪਾਈ ਹੈ ਤੇ ਕਿਹੜੀ ਕਿਹੜੀ ਆਪਾਂ ਸਪਰੇਅ ਆਪਣੀ ਕਣਕ ਦੇ ਵਿੱਚ ਕੀਤੀਆਂ ਨੇ ਤੇ ਪਿਛਲੇ ਸਾਲ ਜਿਹੜਾ ਆਪਣੀ ਕਣਕ ਦਾ ਝਾੜ ਕਿੰਨਾ ਰਿਹਾ ਹੈ ਤੇ ਜਿਹੜੀ ਇਹ ਵੈਰਾਈਟੀ ਹੈ 2967, ਇਹਦੇ ਵਿੱਚ ਕੀ ਖੂਬੀ ਹੈ ਤੇ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਵਾਂਗੇ। ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਬਹੁਤ ਕੁਛ ਅੱਜ ਸਿੱਖਣ ਨੂੰ ਮਿਲੂਗਾ। ਤੇ ਪਰਾਲੀ ਬਾਰੇ ਵੀ ਤੁਹਾਨੂੰ ਅੱਜ ਆਪਾਂ ਦੱਸਾਂਗੇ ਜਾਣਕਾਰੀ ਵੀ ਪਰਾਲੀ ਦੇ ਖੇਤ ਦੇ ਵਿੱਚ ਜਿਹੜੀ ਆਪਾਂ ਵਹਾਈ ਕਰਦੇ ਆ ਉਹਦੇ ਕੀ ਕੀ ਫਾਇਦੇ ਨੇ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਫਿਰ ਵੀਡੀਓ ਕਰਦੇ ਆ ਸ਼ੁਰੂ। ਆ ਜਿਹੜਾ ਤੁਸੀਂ ਸਾਰੀ ਕਣਕ ਦੇਖ ਰਹੇ ਹੋ ਜੀ, ਇਹ ਆਪਣੀ ਵੈਰਾਈਟੀ ਹੈਗੀ ਹੈ ਜੀ 2967 ਤੇ ਇਹਦੀ ਬਿਜਾਈ ਆਪਾਂ ਕੀਤੀ ਤੀ ਜੀ 7 ਨਵੰਬਰ ਦੀ ਇਹਦੀ ਬਿਜਾਈ ਹੋਈ ਹੋਈ ਹੈ ਤੇ ਪਰਾਲੀ ਦੇ ਵਿੱਚ ਆਪਾਂ ਬਿਜਾਈ ਕੀਤੀ ਤੀ। ਤੇ ਪਹਿਲਾਂ ਆਪਣੀ ਇੱਥੇ ਹੈਗੀ ਤੀ ਜੀ ਪੂਸਾ 44 ਜੀਰੀ, ਤੇ ਜੀਰੀ ਵਢਾਉਣ ਤੋਂ ਬਾਅਦ ਆਪਾਂ ਜਿਹੜੀ ਪਰਾਲੀ ਇਹਦੀ ਖੇਤ ਦੇ ਵਿੱਚ ਜਿਹੜੀ ਆ ਲਾਈਨਾਂ ਹੁੰਦੀ ਆ ਇਹ ਫੂਸ ਦੀ ਆ, ਉਹ ਸਾਰੀ ਆਪਾਂ ਖੇਤ ਦੇ ਵਿੱਚ ਉਹਨੂੰ ਖਿਲਾਰ ਕੇ ਆਪਾਂ ਸਿਰਫ ਇਹਦੀ ਰੂਟਾਵੀਟਰ ਦੇ ਨਾਲ ਬਿਜਾਈ ਕੀਤੀ ਤੀ। ਤੇ ਕਣਕ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਏ। ਤੇ ਪਰਾਲੀ ਆ ਦੇਖੋ, ਹਜੇ ਤੱਕ ਜਿੱਥੇ ਜ਼ਿਆਦਾ ਢੇਰੀ ਤੀ ਪਰਾਲੀ ਦੀ, ਉੱਥੇ ਜਿਹੜੀ ਕਣਕ ਦਾ ਜਿਹੜਾ ਜਰਮੀਨੇਸ਼ਨ ਹੈ ਉਹ ਘੱਟ ਹੋਇਆ ਏ, ਆ ਤੁਸੀਂ ਦੇਖ ਸਕਦੇ ਹੋ। ਬਾਕੀ ਯਾਨੀ ਕਿ ਕਣਕ ਸਾਰੀ ਓਕੇ ਹੈ। ਤੇ 7 ਨਵੰਬਰ ਨੂੰ ਆਪਾਂ ਇਹਦੀ ਕੀਤੀ ਤੀ ਜੀ ਬਿਜਾਈ, ਤੇ ਬਿਜਾਈ ਕਰਨ ਤੋਂ ਬਾਅਦ ਜਿਹੜੀ ਕਣਕ ਦੇ ਵਿੱਚ ਸੁੰਡੀ ਦੀ ਸਮੱਸਿਆ ਆਈ ਤੀ, ਆਪਣੀ ਜਿਹੜੀ ਬਿਜਾਈ ਤੀ ਥੋੜ੍ਹੀ ਜਿਹੀ ਲੇਟ ਹੋਣ ਕਰਕੇ ਜਿਹੜੀ ਅਕਤੂਬਰ ਦੇ ਵਿੱਚ ਕਣਕਾਂ ਦੀ ਬਿਜਾਈ ਕੀਤੀ ਗਈ ਸੀ, ਉਹ ਕਣਕਾਂ ਦੇ ਵਿੱਚ ਜਿਹੜੀ ਸੁੰਡੀ ਦੀ ਸਮੱਸਿਆ ਬਹੁਤ ਜ਼ਿਆਦਾ ਆਈ ਹੈ ਤੇ ਬਹੁਤ ਵਿੱਚ ਵਿੱਚ ਕਿਸਾਨ ਭਰਾਵਾਂ ਨੇ ਜਿਹੜੀਆਂ ਕਣਕਾਂ ਏ ਆਪਣੀਆਂ ਉਹ ਦੁਬਾਰਾ ਵੀ ਬੀਜਣੀਆਂ ਕਿਸਾਨ ਭਰਾਵਾਂ ਨੂੰ ਪਈਆਂ ਏ। ਪਰ ਆਪਣੇ ਜਿਹੜੀ ਸੁੰਡੀ ਦੀ ਸਮੱਸਿਆ ਆਈ ਜ਼ਰੂਰ ਤੀ, ਤੇ ਜਦੋਂ ਸੁੰਡੀ ਦੀ ਸਮੱਸਿਆ ਆਈ ਆਪਾਂ ਕੋਈ ਵੀ ਸਪਰੇਅ ਨਹੀਂ ਕੀਤੀ, ਨਾ ਕੋਈ ਆਪਾਂ ਸੁੰਡੀ ਵਾਲੀ ਦਵਾ ਵਰਤੀ ਤੀ। ਤੇ ਫਿਰ ਠੰਡ ਪੈਣੀ ਸ਼ੁਰੂ ਹੋ ਗਈ ਤੀ ਤੇ ਜਿਹੜੀ ਸੁੰਡੀ ਤੀ ਉਹ ਆਪਣੇ ਆਪ ਖਤਮ ਹੋ ਗਈ ਤੀ ਤੇ ਕੋਈ ਆਪਾਂ ਸੁੰਡੀ ਤੋਂ ਦਵਾ ਨਹੀਂ ਪਾਈ ਤੇ ਕੋਈ ਸਪਰੇਅ ਨਹੀਂ ਕੀਤੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸੁੰਡੀ ਤੋਂ ਆਪਣਾ ਬਚਾਅ ਰਹਿ ਗਿਆ, ਕਣਕ ਪੂਰੀ ਓਕੇ ਹੈ।
ਤੇ ਜਦੋਂ ਆਪਾਂ ਇਹ ਕਣਕ ਦੀ ਬਿਜਾਈ ਕੀਤੀ ਤੀ, ਆਪਾਂ ਨੂੰ ਇੱਕ ਸਮੱਸਿਆ ਆਈ ਤੀ, ਆਪਾਂ ਨੂੰ DAP ਨਹੀਂ ਮਿਲਿਆ। ਤਾਂ DAP ਨਾ ਮਿਲਣ ਕਰਕੇ ਫਿਰ ਆਪਾਂ ਇਹਦੀ ਬਿਜਾਈ ਕੀਤੀ ਤੀ ਆਪਾਂ 10 16 16, ਜਿਹੜਾ NPK ਆਉਂਦਾ ਹੈ 16 16 16, ਉਹ ਆਪਾਂ ਵਿੱਚ ਪਾ ਕੇ, ਉਹਦੇ ਵਿੱਚ ਇੱਕ ਪੋਟਾਸ਼ ਹੁੰਦੀ ਹੈ ਅਤੇ ਜਿਹੜਾ ਡਾਈ ਹੈ ਜਿਹਦੇ ਵਿੱਚ ਫਾਸਫੋਰਸ, ਉਹ ਜਿਹੜਾ ਤੱਤ ਹੈ ਥੋੜ੍ਹਾ ਹੈ ਅਤੇ ਪੋਟਾਸ਼ ਦੀ ਮਾਤਰਾ ਜ਼ਿਆਦਾ ਹੈ। ਅਤੇ ਥੈਲਾ ਉਹ ਵੀ ਆਪਾਂ ਨੂੰ 1400 ਰੁਪਏ ਦਾ ਥੈਲਾ ਮਿਲਿਆ ਤਾ, ਅਤੇ ਉਹ ਆਪਾਂ 80 ਕਿੱਲੋ ਇੱਕ ਕਿੱਲੇ ਦੇ ਵਿੱਚ ਆਪਾਂ ਪਾ ਕੇ ਕਣਕ ਦੀ ਬਿਜਾਈ ਕਰ ਦਿੱਤੀ ਤੀ। ਪਰ ਉਹ ਰੇਹ ਨੇ ਆਪਾਂ ਨੂੰ ਇੰਨਾ ਬੈਨੀਫਿਟ ਨਹੀਂ ਦਿੱਤਾ, ਕਿਉਂਕਿ ਜਿੰਨਾ ਜ਼ਿਆਦਾ ਬੈਨੀਫਿਟ ਡਾਈ ਦੇ ਨਾਲ ਆਪਣੀ ਕਣਕ ਨੂੰ ਮਿਲਦਾ ਏ, ਕਿਉਂਕਿ ਜਿਹੜੀ ਕਣਕ ਦੇ ਵਿੱਚ ਆਪਾਂ ਡਾਈ ਪਾਇਆ ਹੋਇਆ ਹੋਊਗਾ, ਉਹ ਜਿਹੜੀ ਕਣਕ ਹੈ ਕਦੇ ਵੀ ਪੀਲਾਪਨ ਨਹੀਂ ਦਿਖਾਊਗੀ। ਅਤੇ ਇਸ ਵਾਰ ਅਸੀਂ ਡਾਈ ਸਾਨੂੰ ਮਿਲਿਆ ਨਹੀਂ, ਇਸ ਕਰਕੇ ਅਸੀਂ ਨਹੀਂ ਪਾਇਆ। ਅਤੇ 16 16 ਰੇਹ ਪਾਉਣ ਦੇ ਨਾਲ ਜਿਹੜਾ ਕਣਕ ਆਪਣੀ ਬਾਅਦ ਦੇ ਵਿੱਚ ਪੀਲਾਪਨ ਨਹੀਂ ਛੱਡ ਰਹੀ ਤੀ। ਅਤੇ ਅੱਗੇ ਆਪਾਂ ਕਣਕ ਦੇ ਵਿੱਚ ਜਿਹੜੀ ਯੂਰੀਆ ਖਾਦ ਹੈ, ਉਹ ਆਪਾਂ 2.5 ਥੈਲੇ ਆਪਾਂ ਸਿਰਫ ਕਣਕ ਨੂੰ ਦਿੰਦੇ ਹੈ, 2.5 ਥੈਲੇ ਤੋਂ ਵੱਧ ਆਪਾਂ ਨਹੀਂ ਦਿੰਦੇ। ਅਤੇ ਇਸ ਵਾਰ ਆਪਾਂ ਨੂੰ ਜਿਹੜੇ ਕਣਕ ਦੇ ਵਿੱਚ ਯੂਰੀਆ 2.75 ਥੈਲੇ ਆਪਣੀ ਆਹ ਜਿਹੜੀ ਸਾਰੀ ਕਣਕ ਹੈ ਇਹਦੇ ਵਿੱਚ ਆਪਣੀ ਰੇਹ ਦੇ ਪਏ ਹੋਏ ਹੈ। ਅਤੇ ਇਸ ਪੀਲਾਪਨ ਨਹੀਂ ਛੱਡ ਰਹੀ ਤੀ, ਇਸ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਯੂਰੀਆ ਖਾਦ ਵੱਧ ਪਾਉਣੀ ਪਈ। ਅਤੇ ਅੱਧਾ ਥੈਲਾ ਆਪਾਂ ਪਾਣੀ ਦੇ ਮੂਹਰੇ ਛਿੱਟਾ ਯੂਰੀਏ ਦਾ ਦਿੱਤਾ ਤਾ। ਅਤੇ ਜਦੋਂ ਫਿਰ ਪਾਣੀ ਲੱਗਣ ਤੋਂ ਬਾਅਦ 10 ਕੁ ਦਿਨਾਂ ਬਾਅਦ ਆਪਾਂ ਗੁੱਲੀ ਡੰਡੇ ਵਾਲੀ ਸਪਰੇਅ ਕੀਤੀ ਤੀ। ਵੈਸੇ ਤਾਂ ਪਰਾਲੀ ਦੇ ਵਿੱਚ ਜਿਹੜਾ ਗੁੱਲੀ ਡੰਡਾ ਤਾਂ ਉਹ ਸਾਰਾ ਪਰਾਲੀ ਨੇ ਵਿੱਚ ਦੱਬ ਲਿਆ ਅਤੇ ਬਹੁਤ ਘੱਟ ਆਪਣੀ ਕਣਕ ਦੇ ਵਿੱਚ ਗੁੱਲੀ ਡੰਡਾ ਹੋਇਆ, ਪਰ ਫਿਰ ਵੀ ਆਪਾਂ ਸਪਰੇਅ ਕੀਤੀ ਤੀ ਜੀ UPL company ਦੀ ਟੋਟਲ। ਉਹ ਸਪਰੇਅ ਨੇ ਆਪਾਂ ਨੂੰ 0% ਰਿਜ਼ਲਟ ਦਿੱਤਾ ਏ। ਅਤੇ ਗੁੱਲੀ ਡੰਡਾ ਆਹ ਵਾਲੇ ਖੇਤ ਦੇ ਵਿੱਚ ਆਪਣੇ ਹੈਗਾ ਏ, ਅਤੇ ਇੱਧਰਲੇ ਜਿਹੜਾ ਪਲਾਟ ਹੈ ਇਹਦੇ ਵਿੱਚ ਬਿਲਕੁਲ ਵੀ ਹੈ ਨਹੀਂ। ਅਤੇ ਗੁੱਲੀ ਡੰਡੇ ਦੀ ਆਪਾਂ ਨੂੰ ਕੋਈ ਸਮੱਸਿਆ, ਆਪਾਂ ਨੂੰ ਸਪਰੇਅ ਕਰਨ ਦੀ ਇੱਕ ਸਪਰੇਅ ਕੀਤੀ ਤੀ, ਬਾਅਦ ਦੇ ਵਿੱਚ ਕੋਈ ਲੋੜ ਨਹੀਂ ਪਈ। ਅਤੇ ਸਪਰੇਅ ਕਰਨ ਤੋਂ ਬਾਅਦ ਆਪਾਂ ਅੱਧਾ ਥੈਲਾ ਯੂਰੀਏ ਦਾ ਫੇਰ ਪਾਤਾ, ਅਤੇ ਬਾਅਦ ਦੇ ਵਿੱਚ ਹਫ਼ਤੇ ਬਾਅਦ ਆਪਾਂ ਅੱਧਾ ਥੈਲਾ ਯੂਰੀਏ ਦਾ ਫੇਰ ਪਾਤਾ। 1.5 ਥੈਲਾ ਆਪਣਾ ਯੂਰੀਏ ਦਾ ਪੈ ਗਿਆ ਸੀ, 1.5 ਪੌਣੇ ਕੁ ਦੋ ਥੈਲੇ ਆਪਣੇ ਪੈ ਗਏ। ਅਤੇ ਫਿਰ ਆਪਾਂ ਪਾਣੀ ਲਾਉਣ ਦੀ ਤਿਆਰੀ ਕੀਤੀ ਤੀ, ਅਤੇ ਫਿਰ ਦਸੰਬਰ ਦੇ ਮਹੀਨੇ ਦੇ ਵਿੱਚ ਜਿਹੜਾ ਅਖੀਰ 'ਤੇ ਆ ਕੇ ਜਿਹੜਾ ਮੀਂਹ ਪਿਆ ਏ, ਅਤੇ ਪਾਣੀ ਦਾ ਆਪਣਾ ਫਾਇਦਾ ਹੋ ਗਿਆ। ਅਤੇ ਸਾਰੀ ਕਣਕ ਨੂੰ ਹਜੇ ਤੱਕ ਇੱਕ ਆਪਣੀ ਨੂੰ ਪਾਣੀ ਲੱਗਿਆ ਏ ਅਤੇ ਪੂਰੀ ਓਕੇ ਕੰਡੀਸ਼ਨ ਦੇ ਵਿੱਚ ਹੈ। ਹੁਣ ਤਾਂ ਜਿਹੜੀ ਕਣਕ ਹੈ ਝੰਡਾ ਪੱਤਾ ਬਣਾਉਣ ਲੱਗ ਗਈ, ਅਤੇ 20 ਕੁ ਇੱਕ ਮਹੀਨੇ ਤੱਕ, ਹਾਂ 25 ਕੁ ਦਿਨ ਤੱਕ ਕਣਕ ਜਿਹੜੀ ਆਪਣੀ ਬੱਲੀਆਂ ਕੱਢਣੀ ਸ਼ੁਰੂ ਹੋ ਜੂਗੀ। ਅਤੇ ਇੱਕ ਆਪਾਂ ਇਹਦੇ ਵਿੱਚ ਸਪਰੇਅ ਕੀਤੀ ਹੈ ਜੀ ਤਾਕਤ ਦੀ।
1 ਕਿਲੋ ਮੈਗਨੀਜ਼ ਪਾਈ ਹੈ ਤੇ 2 ਕਿਲੋ ਆਪਾਂ ਯੂਰੀਆ। ਇਹ ਦੋਨਾਂ ਚੀਜ਼ਾਂ ਦੀ ਆਪਾਂ ਕਣਕ ਦੇ ਉੱਤੇ ਸਪਰੇਅ ਕੀਤੀ ਹੈ ਤੇ ਉਹ ਸਪਰੇਅ ਨੇ ਵੀ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਦਿੱਤਾ ਹੈ, ਕਿਉਂਕਿ ਜਿਹੜੀ ਆਪਣੀ ਕਣਕ ਪੀਲਾਪਨ ਨਹੀਂ ਛੱਡ ਰਹੀ ਤੀ। ਜਦੋਂ ਆਪਾਂ ਸਪਰੇਅ ਕੀਤੀ, ਆਪਣੀ 8 ਕੁ ਦਿਨਾਂ ਬਾਅਦ ਜਿਹੜੀ ਕਣਕ ਹੈ ਉਹ ਪੂਰੀ ਐਨ ਕਾਲਸ ਪਰ ਹੋ ਗਈ ਤੀ ਤੇ ਪੂਰੀ ਐਨ ਓਕੇ ਕੰਡੀਸ਼ਨ ਦੇ ਵਿੱਚ ਆਪਣੀ ਕਣਕ ਹੋ ਗਈ ਤੀ ਤੇ ਉਹ ਵਾਲੀ ਸਪਰੇਅ ਨੇ ਵੀ ਆਪਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਦਿੱਤਾ ਹੈ। ਤੇ ਹੁਣ ਕਣਕ ਦੇ ਆਪਾਂ ਪਰਾਲੀ ਦੇ ਬੈਨੀਫਿਟ ਕੀ ਹੈ ਆਪਣੀ ਕਣਕ ਦੇ ਵਿੱਚ? ਪਹਿਲਾਂ ਸਾਨੂੰ ਕਿਸਾਨ ਭਰਾਵੋ, ਜਦੋਂ ਅਸੀਂ ਬਿਜਾਈ ਕੀਤੀ ਤੀ, ਇੰਨਾ ਜ਼ਿਆਦਾ ਸਾਨੂੰ ਲੱਗ ਰਿਹਾ ਤਾਂ ਵੀ ਆਹ ਵਾਲੀ ਕਣਕ ਨੇ ਕੁਛ ਨਹੀਂ ਹੋਣਾ। ਜਿਹੜੀ ਆਹ ਤੁਸੀਂ ਅਲੱਗ-ਅਲੱਗ ਸਾਈਡ ਦੇਖ ਰਹੇ ਹੋ ਨਾ, ਇੱਥੇ ਗੁੱਲੀ ਡੰਡਾ ਇੰਨਾ ਜ਼ਿਆਦਾ ਹੁੰਦਾ ਤਾ ਨਾ, ਬਹੁਤ ਜ਼ਿਆਦਾ, ਇੰਨਾ ਜ਼ਿਆਦਾ ਗੁੱਲੀ ਡੰਡਾ ਹੁੰਦਾ ਤਾ। ਇੱਥੇ ਪਰਾਲੀ ਤੁਸੀਂ ਦੇਖੋ, ਪਰਾਲੀ ਹਜੇ ਤੱਕ ਪਈ ਹੈ ਤੇ ਕਣਕ ਪਹਿਲਾਂ ਇੱਥੇ ਦੇਖਣ ਨੂੰ ਇੰਨੀ ਛਿੱਡੀ ਲੱਗਦੀ ਤੀ ਵੀ ਇਹ ਕਣਕ ਹੈ ਨਹੀਂ ਉਹ। ਹੁਣ ਦੇਖੋ, ਆਹ ਧਰਤੀ ਸਾਰੀ ਇਹਨੇ ਢੱਕ ਲਈ। ਸਿਰਫ ਆਪਾਂ ਕੋਈ ਸੁਪਰ ਸੀਡਰ ਨਾਲ ਬਿਜਾਈ ਨਹੀਂ ਕੀਤੀ, ਕੋਈ ਆਪਾਂ ਹੈਪੀ ਸੀਡਰ ਨਾਲ ਨਹੀਂ ਬਿਜਾਈ ਕੀਤੀ, ਸਿਰਫ ਰੂਟਾਵੇਟਰ ਦੇ ਉੱਪਰ ਜਿਹੜੀ ਮਸ਼ੀਨ ਆਪਾਂ ਲਗਾਉਂਦੇ ਆ, ਰੂਟਾਵੇਟਰ ਨਾਲ ਬਿਜਾਈ ਹੋਈ ਹੋਈ ਹੈ, ਰੂਟਾਵੇਟਰ ਵਾਲੀ ਮਸ਼ੀਨ ਦੇ ਨਾਲ। ਤੇ ਬਹੁਤ ਵਧੀਆ ਰਿਜ਼ਲਟ ਹੈ ਪਰਾਲੀ ਦਾ। ਤੇ ਕੋਈ ਆਪਾਂ ਨੂੰ ਸਿਰਫ ਇਹਦੇ ਵਿੱਚ ਇੱਕ ਸੁੰਡੀ ਦੀ ਸਮੱਸਿਆ ਪੈਂਦੀ ਹੈ, ਬਾਕੀ ਕਣਕ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਬਾਅਦ ਦੇ ਵਿੱਚ ਸਾਰੀ ਕਣਕ ਕਵਰ ਕਰ ਲੈਂਦੀ ਹੈ। ਜੇ ਇੰਨੀ ਕੁ ਜਗ੍ਹਾ ਆਪਣੇ ਜਿਵੇਂ ਖੇਤ ਦੇ ਵਿੱਚ ਥੋੜ੍ਹੀ ਬਹੁਤੀ ਖਰਾਬ ਹੁੰਦੀ ਵੀ ਹੈ ਤਾਂ ਉਹਦਾ ਆਪਾਂ ਨੂੰ ਕੋਈ ਨੁਕਸਾਨ ਨਹੀਂ। ਇੱਕ ਤਾਂ ਜਿਹੜਾ ਗੁੱਲੀ ਡੰਡੇ ਦੀ ਜਿਹੜੀ ਸਮੱਸਿਆ ਉਹ ਬਹੁਤ ਘਟਦੀ ਹੈ ਤੇ ਪਰਾਲੀ ਜਿਹੜੀ ਥੱਲੇ ਨਦੀਨ ਨੂੰ ਦੱਬ ਲੈਂਦੀ ਹੈ ਤੇ ਗੁੱਲੀ ਡੰਡੇ ਦੀ ਸਪਰੇਅ ਦਾ ਵੀ ਆਪਾਂ ਨੂੰ ਫਾਇਦਾ ਹੁੰਦਾ। ਜੇ ਆਪਾਂ 2-3 ਸਾਲ ਖੇਤ ਦੇ ਵਿੱਚ ਪਰਾਲੀ ਨੂੰ ਵਾਹਾਂਗੇ ਤਾਂ ਆਪਣਾ ਖੇਤ ਦੇ ਵਿੱਚ ਗੁੱਲੀ ਡੰਡਾ ਬਿਲਕੁਲ ਖਤਮ ਹੋ ਜਾਊਗਾ। ਤੇ ਅੱਗੇ ਆਪਾਂ ਨੂੰ ਤੱਤ ਪਰਾਲੀ ਵਾਹੁਣ ਦੇ ਨਾਲ ਆਪਾਂ ਨੂੰ ਜ਼ਮੀਨ ਦੇ ਵਿੱਚ ਤਾਕਤ ਪੂਰੀ ਤੇ ਇਹਨੇ ਗਲ ਕੇ ਇੱਕ ਤਰੀਕੇ ਦਾ ਜਿਹੜਾ ਆਪਾਂ ਦੇਸੀ ਰੇਹ ਦੀ ਟਰਾਲੀ ਆ, ਹਜ਼ਾਰ ਹਜ਼ਾਰ ਰੁਪਏ ਨੂੰ ਆਪਾਂ ਟਰਾਲੀ ਲੈਂਦੇ ਆ, ਉਹ ਆਪਣੀ ਜ਼ਮੀਨ ਦੇ ਵਿੱਚ ਆਪਾਂ ਫ੍ਰੀ ਦੇ ਵਿੱਚ ਪਾ ਸਕਦੇ ਆ। ਤੇ ਇਹਨੇ ਆਪਣੀ ਅਗਲੀ ਫਸਲ ਦੇ ਵਿੱਚ ਤੇ ਝਾੜ ਦੇ ਵਿੱਚ ਵੀ ਬਹੁਤ ਆਪਾਂ ਨੂੰ ਫਾਇਦਾ ਰਹੂਗਾ। ਆਪਾਂ ਨੂੰ 2-3 ਸਾਲ ਹੋ ਗਏ ਜੀ ਪਰਾਲੀ ਵਿੱਚ ਵਾਹੁੰਦਿਆਂ ਨੂੰ। ਤੇ ਪਿਛਲੇ ਸਾਲਾਂ ਦੇ ਵਿੱਚ ਕੀ ਹੁੰਦਾ ਤਾ, ਜਿਹੜਾ ਕਿਰਪੈਨ ਦੇ ਉੱਪਰ ਲਾਈਨਾਂ ਦੇ ਵਿੱਚ ਫੂਸ ਹੁੰਦਾ ਹੈ, ਉਹ ਇੱਕ ਮੇਨ ਦਿੱਕਤ ਹੈ, ਉਹ ਲੋਟ ਨਹੀਂ ਆਉਂਦਾ। ਅੱਗੇ ਅਸੀਂ ਅੱਗ ਲਾ ਦਿੰਦੇ ਹੁੰਦੇ ਸੀ ਫੂਸ ਨੂੰ ਤੇ ਜਿਹੜੇ ਕਰਚੇ ਹੁੰਦੇ ਆ ਟੰਡੇ, ਉਹਨਾਂ ਦੇ ਵਿੱਚ ਬਿਜਾਈ ਕਰ ਦਿੰਦੇ ਤੇ ਸੁੰਡੀ ਦੀ ਸਮੱਸਿਆ ਵੀ ਬਿਲਕੁਲ ਨਹੀਂ ਪੈਂਦੀ ਤੀ, ਕਿਉਂਕਿ ਜਦੋਂ ਆਪਾਂ ਖੇਤ ਦੇ ਵਿੱਚ ਉਹਨੂੰ ਅੱਗ ਲਾ ਦਿੰਦੇ ਤੇ ਜਾਂ ਜਿਹੜੇ ਸੁੰਡੀ ਦੇ ਆਂਡੇ ਹੁੰਦੇ ਆ, ਜਿਨ੍ਹਾਂ ਦੇ ਵਿੱਚੋਂ ਸੁੰਡੀ ਨਿਕਲਦੀ, ਉਹ ਸਾਰੇ ਭਸਮ ਹੋ ਜਾਂਦੇ ਤੇ ਕੋਈ ਸੁੰਡੀ ਦੀ ਸਮੱਸਿਆ ਨਹੀਂ ਆਉਂਦੀ ਤੀ। ਤੇ 2-3 ਸਾਲ ਹੋ ਗਏ ਆਪਾਂ ਨੂੰ ਪਰਾਲੀ ਵਿੱਚ ਵਾਹੁੰਦਿਆਂ ਨੂੰ ਤੇ ਇਸ ਵਾਰ ਆਪਾਂ ਸਾਰੀ ਵਾਹੀ ਹੈ, ਅੱਗੇ ਆਪਾਂ ਫੂਸ ਨੂੰ ਅੱਗ ਲਾ ਦਿੰਦੇ ਤੇ।
ਤੇ 2 ਸਾਲ ਹੋ ਗਏ ਜੀ ਸਾਨੂੰ 2967 ਕਣਕ ਬੀਜਦਿਆਂ ਨੂੰ, ਤੇ ਦਾਣੇ ਦੀ ਬਹੁਤ ਵਧੀਆ ਕੁਆਲਿਟੀ ਹੈ, ਮੋਟਾ ਦਾਣਾ ਹੈ। ਤੇ ਪਿਛਲੇ ਸਾਲ ਜਿਹੜਾ ਝਾੜ ਹੈ ਜੀ ਸਾਡਾ ਆਇਆ ਤਾਂ 24 ਕੁਆਂਟਲ, ਕੋਈ ਮੈਂ ਝੂਠ ਨਹੀਂ ਮਾਰਦਾ, ਤੇ 24 ਕੁਆਂਟਲ ਆਪਣਾ ਜਿਹੜਾ ਝਾੜ ਹੈ ਉਹ 2967 ਦਾ ਆਇਆ ਤਾ। ਤੇ ਉਹ ਤੋਂ ਪਿਛਲੇ ਸਾਲ ਆਪਣਾ ਝਾੜ ਆਇਆ ਤਾ ਜੀ 25 ਕੁਆਂਟਲ, ਤੇ 24 ਤੇ 25 ਕੁਆਂਟਲ ਜਿਹੜੀ ਆਪਣੀ ਕਣਕ ਨੇ ਝਾੜ ਦਿੱਤਾ ਹੈ। ਤੇ ਇਸ ਵਾਰ ਆਪਾਂ ਸਾਰੀ ਪਰਾਲੀ ਵਿੱਚ ਵਾਹੀ ਹੈ, ਤੇ ਇਸ ਵਾਰ ਦੇਖਦੇ ਆ ਵੀ ਕਿੰਨਾ ਝਾੜ ਆਉਂਦਾ ਹੈ, ਤੇ ਅੱਗੇ ਵੀ ਤੁਹਾਨੂੰ ਆਪਾਂ ਜਾਣਕਾਰੀ ਆਪਣੇ ਚੈਨਲ ਤੇ ਦਿੰਦੇ ਰਹਾਂਗੇ। ਤੇ ਇੱਕ ਗੱਲ ਤੁਸੀਂ ਦੱਸਿਓ ਵੀ ਜਿਹੜੀ 2967 ਕਣਕ ਹੈ ਨਾ, ਇਹ ਜਦੋਂ ਫਟਾਰਾ ਕਰਦੀ ਹੈ, ਫਟਾਰੇ ਦੇ ਵਿੱਚ ਬਹੁਤ ਵਧੀਆ ਹੈ। ਮੈਂ ਹੋਰ ਕੋਈ ਕਣਕ ਦਾ ਤੁਸੀਂ ਵੀ ਦੱਸਿਓ, ਫਟਾਰਾ ਦੇਖੋ, ਇੱਕ ਬੀਜ ਆ ਆਹ, ਇਹਦਾ ਫਟਾਰਾ ਦੇਖੋ, ਘੱਟੋ ਘੱਟ 20 ਡੱਕੇ ਕਰੇ ਹੋਏ ਨੇ ਫਟਾਰੇ ਦੇ ਵਿੱਚ, ਕਿਉਂਕਿ ਜਿਹੜੀ 826 variety ਹੈ ਉਹ ਪਹਿਲਾਂ ਫੈਟਦੀ ਘੱਟ ਹੈ ਤੇ ਬਾਅਦ ਦੇ ਵਿੱਚ ਫੈਟਦੀ ਹੈ। ਇਹ ਕਣਕ ਸ਼ੁਰੂ ਤੋਂ ਲੈ ਕੇ ਫੈਟਦੀ ਹੈ। ਤੇ ਬਾਕੀ ਤੁਸੀਂ ਵੀ ਦੱਸਿਓ ਵੀ ਕਿਹੜੇ ਕਿਹੜੇ ਵੀਰ ਭਰਾ 2967 ਕਣਕ ਨੂੰ ਬੀਜਦੇ ਆ। ਤੇ ਬਾਕੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਬਟਨ ਵੀ ਪ੍ਰੈਸ ਕਰ ਲਓ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਹੋਰ ਆਪਾਂ ਤੁਹਾਨੂੰ ਕਿਹੜੀ ਜਾਣਕਾਰੀ ਤੁਹਾਡੇ ਨਾਲ ਹੁਣ ਸਾਂਝੀ ਕਰੀਏ। ਤੇ ਫਿਰ ਜੀ ਮਿਲਦੇ ਆ ਕੋਈ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਬਾਕੀ ਆਪਾਂ ਖੇਤੀ ਦੇ ਸੰਬੰਧਿਤ ਤੁਹਾਡੇ ਨਾਲ ਸਾਰੀ ਜਾਣਕਾਰੀ ਆਪਾਂ ਸਾਂਝੀ ਕਰਦੇ ਰਹਾਂਗੇ। ਤੇ ਹੁਣ ਆਪਾਂ ਇੱਕ ਗੋਵ ਟਾਈਮ ਸਪਰੇਅ ਕਰਨੀ ਹੈ 13045 ਤੇ ਬੋਰਨ ਦੀ, ਤੇ ਬਾਕੀ ਇੱਕ ਫੰਗੀਸਾਈਡ ਦੀ ਸਪਰੇਅ ਤੇ ਇੱਕ ਤੇਲੇ ਵਾਲੀ, ਦੋ ਸਪਰੇਹਾਂ ਹੁਣ ਆਪਾਂ ਕਣਕ ਨੂੰ ਫਰਵਰੀ ਦੇ ਵਿੱਚ ਕਰਾਂਗੇ।